ਡਰੀ ਹੋਈ ਸਰਕਾਰ ਹੈ, ਭ੍ਰਿਸ਼ਟਾਚਾਰੀ ਸਰਕਾਰ ਹੈ, ਝੂਠੇ ਵਾਅਦੇ ਵਾਲੀ ਸਰਕਾਰ ਹੈ, ਲੋਕਾਂ ਨੂੰ ਫੇਸ ਨਹੀਂ ਕਰ ਸਕਦੇ। ਵੋਟਾਂ ਇਹਦੇ ਇਹ ਕੋਸ਼ਿਸ਼ ਕਰ ਰਹੇ ਨੇ ਕੋਈ ਵੋਟ ਹੀ ਨਾ ਪਾ ਸਕੇ। ਕੈਂਡੀਡੇਟ ਜਿਹੜੇ ਜੇਤੂ ਕੈਂਡੀਡੇਟ ਨੇ ਸਾਡੀਆਂ ਆਪੋਜੀਸ਼ਨ ਪਾਰਟੀਆਂ ਦੇ, ਉਹਨਾਂ ਦੇ ਕਾਗਜ਼ ਹੀ ਰੱਦ ਕਰ ਦਿਓ, ਉਹ ਇਲੈਕਸ਼ਨ ਵਿੱਚ ਜਾ ਹੀ ਨਾ ਸਕਣ। ਤੇ ਮੈਂ ਸਮਝਦਾ ਵਾਂ ਕਿ ਇਹਦੇ ਤੇ ਸੀਰੀਅਸ ਮੈਂ ਕੇਂਦਰ ਦੇ ਵੀ ਜਿਹੜੇ ਚੁਣਾਵ ਕਮਿਸ਼ਨ ਦੇ ਚੇਅਰਮੈਨ ਨੇ, ਉਹਨਾਂ ਨੂੰ ਲਿਖਣ ਜਾ ਰਿਹਾ ਅਗੇਂਸਟ these officers. ਮੈਂ ਜਿੰਨੇ ਉਹਨਾਂ ਦੇ ਸਹਿਯੋਗੀ ਵੀ ਨੇ, ਕਿਉਂਕਿ ਸੁਖਬੀਰ ਸਿੰਘ ਸੰਧੂ ਜੀ ਨੇ ਪੰਜਾਬ ਤੋਂ ਗਏ ਹੋਏ ਨੇ, ਉਹਨਾਂ ਨੂੰ ਵੀ ਲਿਖਣ ਜਾ ਰਿਹਾ। ਮੈਂ ਪ੍ਰਧਾਨ ਮੰਤਰੀ ਜੀ ਨੂੰ ਵੀ ਲਿਖਾਂਗਾ, ਮੈਂ ਰਾਸ਼ਟਰਪਤੀ ਜੀ ਨੂੰ ਵੀ ਲਿਖਾਂਗਾ, ਮੈਂ ਸਾਰੇ ਜਿੰਨੇ ਉੱਚ ਅਫਸਰ ਨੇ ਉਹਨਾਂ ਨੂੰ ਲਿਖਾਂਗਾ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਜੰਗਲ ਰਾਜ ਚੱਲ ਰਿਹਾ, ਕਿਸ ਤਰ੍ਹਾਂ ਲੋਕਤੰਤਰ ਦੀ ਹੱਤਿਆ ਹੋ ਰਹੀ ਹੈ।
ਲੇਕਿਨ ਮਾਨ ਸਾਹਿਬ ਕਹਿੰਦੇ ਕਿ ਪੰਜਾਬ ਦੂਜੇ ਨੰਬਰ ਤੇ ਸਿਕਿਉਰਿਟੀ ਮਾਮਲੇ 'ਚ, ਕਾਨੂੰਨ ਵਿਵਸਥਾ ਦੇ ਮਾਮਲੇ 'ਚ।
ਮੈਂ ਤੁਹਾਨੂੰ ਤੇ ਅੱਜ ਮੈਂ ਸਕਰੀਨਸ਼ਾਟ ਭੇਜਾਂਗਾ ਕਿ ਡੀਸੀ ਸਾਹਿਬਾਂ ਤੋਂ ਪਹਿਲੇ ਖੁਸ਼ਦਿਲ ਜੀ ਨੂੰ ਮੈਂ ਆਪ ਮਿਲਣ ਗਿਆ, ਉਹਨਾਂ ਨੇ ਮੈਨੂੰ ਅਸ਼ੋਰ ਕੀਤਾ। ਪਹਿਲੇ ਤਾਂ ਕੈਂਡੀਡੇਟਾਂ ਨੂੰ ਨਹੀਂ ਸੀ ਵੜਨ ਦੇ ਰਹੇ, ਉਹ ਇਕੱਲੇ ਹੀ ਸਕਰੂਟਨੀ ਕਰਨ ਲੱਗੇ ਹੋਏ ਸੀ। ਉਹ ਮੈਂ ਉਹਨਾਂ ਨੂੰ ਕਿਹਾ, ਕੈਂਡੀਡੇਟਾਂ ਦੇ ਸਾਹਮਣੇ ਸਕਰੂਟਨੀ ਹੁੰਦੀ ਹੈ ਖੁਸ਼ਦਿਲ ਜੀ, ਉਹਨਾਂ ਨੂੰ ਬਹਾਇਆ ਜਾਂਦਾ, ਇੱਕ ਦੂਜੇ ਦੇ ਆਬਜੈਕਸ਼ਨਾਂ ਦੇ ਜਵਾਬ ਤੇ ਦੇਣ ਦਾ ਮੌਕਾ ਦਿਓਗੇ। ਫਿਰ ਉਹ ਮੰਨੇ ਕਿ ਠੀਕ ਹੈ, ਕੈਂ- ਜਾਂ ਤੇ ਉਹਨਾਂ ਨੂੰ ਇਲੈਕਸ਼ਨ ਦੇ ਬਾਰੇ ਜਾਣਕਾਰੀ ਹੀ ਨਹੀਂ ਹੈ, ਮੈਨੂੰ ਤੇ ਇਹੀ ਲੱਗ ਰਿਹਾ, ਜਾਂ ਉਹਨਾਂ ਦੇ ਪਿੱਛੇ ਕੋਈ ਤਾਕਤ ਹੈ ਜਿਨਨੇ ਉਹਨਾਂ ਨੂੰ ਬਾਇਸ ਕੀਤਾ ਹੋਇਆ ਹੈ ਕਿ ਤੁਸੀਂ ਉਹ ਨਿਰਣੈ ਕਰਨਾ ਜਿਹੜਾ ਚੰਡੀਗੜ੍ਹ ਤੋਂ ਲਿਸਟ ਆਏਗੀ ਉਹ ਡਿਕਲੇਅਰ ਕਰਨੀ ਹੈ। ਤੇ ਉਸ ਲਿਹਾਜ਼ ਨਾਲ ਉਹ ਵੀ ਮੇਰੇ ਕੋਲ ਸਕਰੀਨਸ਼ਾਟ ਨੇ। ਮੈਂ ਉਹਨਾਂ ਨਾਲ ਗੱਲ ਕੀਤੀ ਤੇ ਮੈਨੂੰ ਉਹ ਕਹਿਣ ਲੱਗ ਪਏ ਕਿ ਜੀ ਤੁਸੀਂ ਮੈਨੂੰ ਡਿਸਟਰਬ, ਮੈਂ ਤਿੰਨ ਫੋਨ ਕੀਤੇ ਜੀ ਉਹਨਾਂ ਨੂੰ ਸਿਰਫ, ਔਰ ਉਹ ਮੈਨੂੰ ਸੁਣਨ ਨੂੰ ਤਿਆਰ ਨਹੀਂ ਹੋਏ ਖੁਸ਼ਦਿਲ ਜੀ। ਉਹਨਾਂ ਨੇ ਕਿਹਾ ਪਹਿਲੀ ਵਾਰੀ ਹੋਇਆ, ਜਦ ਕਿ ਮੈਨੂੰ ਮਾਣ ਹੈ ਚੀਫ ਸੈਕਟਰੀ ਸਰਵੇਸ਼ ਕੌਸ਼ਲ ਜੀ ਵੀ ਰਹੇ, ਤਿਵਾੜੀ ਜੀ ਵੀ ਰਹੇ, ਤੇ ਆਪਣਾ ਚੀਫ ਸੈਕਟਰੀ ਜਿਹੜੇ ਪ੍ਰਿੰਸੀਪਲ ਸੈਕਟਰੀ ਸੁਰੇਸ਼ ਕੁਮਾਰ ਜੀ ਵੀ ਰਹੇ, ਔਰ ਜਿੰਨੇ ਵੀ ਸੀਨੀਅਰ ਆਫੀਸਰ, ਚੀਫ ਸੈਕਟਰੀ, ਬਾਕੀ ਦੇ ਆਈਏਐਸ ਹੈ ਹੀ ਹੈ cooperative. I haven't seen such behavior from Honorable Deputy Commissioner and her subordinates and her team. I don't know why they are so paralyzed, why they are afraid of. They are they have to be neutral as returning officer, but they are not neutral. They are not ready to listen our objections. Then I am very sure that they are going to do the dictatorial, they are going to declare the dictatorial decisions that we are expe- expecting from such a covert government of Aam Aadmi Party and their partner Congress Party, Indi Gathbandhan.
Malik ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਲੋਕ ਠੱਗੇ ਜਾ ਰਹੇ ਨੇ ਆਮ ਆਦਮੀ ਪਾਰਟੀ ਤੋਂ? ਕੇਜਰੀਵਾਲ ਸਾਹਿਬ ਨੇ ਪੰਜਾਬ 'ਚ ਹਜ਼ਾਰ ਰੁਪਇਆ ਔਰਤਾਂ ਨੂੰ ਦੇਣ ਦੀ ਗੱਲ ਕੀਤੀ ਸੀ, ਹੁਣ ਦਿੱਲੀ ਇਲੈਕਸ਼ਨਾਂ ਦੇ ਵਿੱਚ ਇੱਕੀ ਸੌ ਰੁਪਏ ਦੀ ਉਹਨਾਂ ਨੇ ਕੱਲ੍ਹ ਇੱਕ ਨਵੀਂ ਗੱਲ ਛੇੜ ਦਿੱਤੀ।
ਦੇਖੋ, ਉੱਥੇ ਇਹਨਾਂ ਦੀ ਜ਼ਮਾਨਤਾਂ ਤੇ ਜ਼ਬਤ ਹੋਣੀਆਂ ਹੀ ਨੇ। ਦਿੱਲੀ ਸਾਫ਼ ਹੋ ਗਏ, ਤੁਸੀਂ ਦੇਖਿਆ ਪਿੱਛੇ ਸੱਤ ਜਾਂ ਸੱਤ ਲੋਕ ਸਭਾ ਦੀ ਸੀਟਾਂ ਹਾਰ ਗਏ। ਪੰਜਾਬ ਵਿੱਚ ਜਿੱਥੇ ਮਾਨ ਸਾਹਿਬ ਕਹਿੰਦੇ ਸੀ ਤੇਰਾਂ ਤੇ ਤੇਰਾਂ ਜਿੱਤਾਂਗੇ, ਤਿੰਨ ਤੇ ਜਿੱਤੇ, ਤਾਂ ਰਿਜੈਕਸ਼ਨ ਤੇ ਹੋਈ ਗਈ ਹੈ ਇਹਨਾਂ ਦੀ। ਵੋਟ ਸ਼ੇਅਰ ਇਹਨਾਂ ਦਾ ਜਿਹੜਾ ਹੈ ਉਹ ਬਾਨਵੇਂ ਸੀਟਾਂ ਜਿਹੜੀਆਂ ਸੀ ਉਸ ਤੋਂ ਘੱਟ ਕੇ ਲੋਕ ਸਭਾ ਵਿੱਚ ਇਕਵੰਜਾ ਵਿਧਾਨ ਸਭਾ ਸੀਟਾਂ ਤੇ ਆ ਗਏ, ਵੋਟ ਸ਼ੇਅਰ ਇਹਨਾਂ ਦਾ ਘਟ ਕੇ ਛੱਬੀ ਪਰਸੈਂਟ ਰਹਿ ਗਿਆ। ਸੋ ਉਹਨਾਂ ਨੂੰ ਹਾਰ ਤੱਦੇ ਤੇ ਤਿੰਨ ਸਾਲ ਤੋਂ ਇਲੈਕਸ਼ਨ ਨਹੀਂ ਕਰਾਇਆ, ਅੱਜ ਤੱਕ ਦੀ ਹੋਇਆ। ਦੇਖੋ, ਕਾਂਗਰਸ ਦੀ ਕਾਰਪੋਰੇਸ਼ਨਾਂ ਵੀ ਰਹੀਆਂ, ਬੀਜੇਪੀ ਦੀ ਕਾਰਪੋਰੇਸ਼ਨਾਂ ਵੀ ਰਹੀਆਂ, ਪਰ ਅੱਜ ਤੱਕ ਅਕਾਲੀ ਦਲ ਦੀ ਕਾਰਪੋਰੇਸ਼ਨਾਂ ਵੀ ਰਹੀਆਂ, ਅੱਜ ਤੱਕ ਐਸਾ ਨਹੀਂ ਸੀ ਹੋਇਆ ਕਿ ਇਹ ਹਾਈਜੈਕ ਜਿਸ ਤਰ੍ਹਾਂ ਇਹਨਾਂ ਨੇ ਕੀਤਾ ਜਾਂ ਡਿਲੇ ਹੋਇਆ ਹੋਏ। ਸਰਕਾਰ ਇਸ ਤਰ੍ਹਾਂ ਦੇ ਮਾਨ ਸਾਹਿਬ ਦਾ ਇਲੈਕਸ਼ਨ ਜੇ ਕੇਂਦਰ ਸਰਕਾਰ ਰੋਕ ਦਿੰਦੀ, ਪਰ ਕੇਂਦਰ ਸਰਕਾਰ ਜਿਹੜੀ ਹੈ ਕਾਨੂੰਨ ਨਾਲ ਚੱਲਣ ਵਾਲੀ ਮੋਦੀ ਜੀ ਦੀ ਹੈ। ਮਾਨ ਸਾਹਿਬ ਤਦੇ ਹੀ ਮੁੱਖ ਮੰਤਰੀ ਬਣੇ ਜਦੋਂ ਇਲੈਕਸ਼ਨ ਕਰਵਾਏ। ਪਰ ਮੈਨੂੰ ਨਹੀਂ ਸਮਝ ਆਉਂਦੀ ਕਿ ਮਾਨ ਸਾਹਿਬ ਕਿਉਂ ਇੰਨੇ ਡਰੇ ਹੋਏ ਨੇ ਹਾਰ ਦੇ ਡਰ ਦੇ ਉੱਤੇ। ਮਾਨ ਸਾਹਿਬ, ਜਿਹੜੀ ਜਿੱਤ ਹਾਰ ਤੇ ਹੁੰਦੀ ਰਹਿੰਦੀ ਹੈ ਰਾਜਨੀਤੀ 'ਚ, ਤੁਸੀਂ ਇਦਾਂ ਕਿਉਂ ਕਰ ਰਹੇ ਹੋ? ਇਸ ਤਰ੍ਹਾਂ ਦੀ ਜੇ ਤੁਸੀਂ ਧੱਕੇ ਦੇ ਨਾਲ ਜਿੱਤ ਵੀ ਲੈ ਲਓਗੇ ਤੇ ਕੀ ਤੁਹਾਨੂੰ ਰਾਤੀ ਸੌਂਦ ਆਏ, ਨੀਂਦ ਆਏਗੀ? ਕੀ ਤੁਹਾਡਾ ਆਤਮ ਸਨਮਾਨ ਤੁਹਾਨੂੰ ਕਚੋਟੇਗਾ ਨਹੀਂ? ਕੀ ਤੁਹਾਡਾ ਸਵਾਭਿਮਾਨ ਤੁਹਾਨੂੰ ਕਚੋਟੇਗਾ ਨਹੀਂ ਕਿ ਤੁਸੀਂ ਜਿਸ ਡੈਮੋਕ੍ਰੇਸੀ ਨੇ ਤੁਹਾਨੂੰ, ਜਿਸ ਲੋਕਤੰਤਰ ਨੇ ਤੁਹਾਨੂੰ ਮਾਨ ਸਾਹਿਬ ਮੁੱਖ ਮੰਤਰੀ ਬਣਾਇਆ, ਉਸੇ ਲੋਕਤੰਤਰ ਦਾ ਤੁਸੀਂ ਗਲ ਘੋਟਤਾ?
ਆਮ ਆਦਮੀ ਪਾਰਟੀ ਕਹਿੰਦੀ ਗ੍ਰਾਫ ਵੱਧ ਰਿਹਾ ਜੀ, ਪਹਿਲੇ ਬਾਨਵੇਂ ਐਮਐਲਏ ਸੀ, ਹੁਣ ਵੱਧ ਕੇ ਪਚਾਨਵੇਂ ਹੋ ਗਏ।
ਐਸਾ ਹੈ ਕਿ ਉਹ ਐਮਐਲਏ ਜਿਹੜੇ ਕਹਿੰਦੇ ਨੇ, ਉਹਨਾਂ ਨੂੰ ਕਹੋ ਲੋਕਾਂ ਦਾ ਨਿਰਣੇ ਦੇਖਣ ਜਿਹੜਾ ਕਿ ਦੋ ਹਜ਼ਾਰ ਚੌਵੀ ਚ ਆਇਆ। ਉਹ ਤੇ ਦੋ ਹਜ਼ਾਰ ਬਾਈ ਦੇ ਨਿਰਣੇ ਨੂੰ ਕਹਿੰਦੇ ਪਏ ਨੇ ਬਾਨਵੇਂ, ਦੋ ਹਜ਼ਾਰ ਚੌਵੀ ਦੱਸਣ ਇਕਵੰਜਾ ਸੀਟਾਂ ਨਹੀਂ ਆਈਆਂ, ਇਹ ਦੱਸਣ ਇੰਨੀਆਂ ਸੀਟਾਂ ਕਿਉਂ ਘਟ ਗਈਆਂ। ਉਹੀ ਜੋ ਤੁਸੀਂ ਕਿਹਾ ਹੈਗਾ ਕਿ ਨਾ ਕਿਸੇ ਨੂੰ ਹਜ਼ਾਰ ਰੁਪਏ ਮਹਿਲਾ ਨੂੰ ਪੈਨਸ਼ਨ ਮਿਲੀ, ਨਾ ਕੋਈ ਵਿਕਾਸ ਹੋਇਆ। ਕਿਸਾਨਾਂ ਦਾ ਇਹਨਾਂ ਨੇ ਘੋਸ਼ਣਾ ਕੀਤੀ ਸੀ ਕਿ ਸਾਰਾ ਕਰਜ਼ਾ ਮਾਫ ਕਰਾਂਗਾ, ਨਹੀਂ ਕੀਤਾ। ਇਹ ਐਮਐਸਪੀ ਕਿਉਂ ਨਹੀਂ ਲਾਗੂ ਕਰਦੇ? ਤੇਰਾਂ ਫਸਲਾਂ ਤੇ ਹਰਿਆਣਾ ਦੀ ਸਾਡੀ ਸਰਕਾਰ ਨੇ ਐਮਐਸਪੀ ਲਾਗੂ ਕੀਤੀ ਹੈ। ਇਹ ਮਾਨ ਸਾਹਿਬ ਕਿਸਾਨਾਂ ਦੇ ਉਹ ਤੇਰਾਂ ਫਸਲਾਂ ਦੇ ਐਮਐਸਪੀ ਕਿਉਂ ਨਹੀਂ ਲਾਗੂ ਕਰਦੇ? ਕਿਉਂਕਿ ਇਹ ਵੀ ਤੇ ਪਾਰਟ ਨੇ ਐਮਐਸਪੀ ਲਾਗੂ ਕਰਨ ਦੇ। ਔਰ ਅੱਜ ਝੋਨੇ ਦੀ ਖਰੀਦ ਦੇ ਵਿੱਚ ਇਹਨਾਂ ਨੇ ਡਿਲੇ ਕਰਕੇ ਕਿਸਾਨਾਂ ਨੂੰ ਇਹਨਾਂ ਨੁਕਸਾਨ ਕਿਉਂ ਪਹੁੰਚਾਇਆ? ਉਸ ਤੋਂ ਹੀ ਤੇ ਡਰਦੇ ਇਲੈਕਸ਼ਨ ਤੋਂ ਭੱਜਦੇ ਪਏ ਨੇ। ਹੁਣ ਅਦਾਲਤ ਨੇ ਇਲੈਕਸ਼ਨ ਕਰਾਤੇ ਨੇ ਤੇ ਆਪਣੀ ਸਰਕਾਰੀ ਤਾਕਤ ਵਰਤ ਕੇ ਇਲੈਕਸ਼ਨ ਜਿਹੜਾ ਹੈ ਉਹਨੂੰ ਹਾਈਜੈਕ ਕਰ ਲਿਆ। ਇਲੈਕਸ਼ਨ ਜਿਹੜਾ ਹੈ ਉਹਨੂੰ ਲੋਕਾਂ ਦਾ ਗਲਾ ਘੋਟ ਰਹੇ ਨੇ ਲੋਕਤੰਤਰ ਦਾ। ਔਰ ਮੈਂ ਸਮਝਦਾ ਵਾਂ ਕਿ ਇਹ ਸਦੀਆਂ ਯਾਦ ਕਰਨਗੀਆਂ ਇਹਨਾਂ ਨੂੰ, ਇਹ ਸਭ ਤੋਂ ਨਿਕੰਮੀ ਸਰਕਾਰ ਆਈ ਸੀ ਜਿਨੇ ਕਿ ਆਪਣੇ ਕੁਕ੍ਰਿਤ, ਜਿਨੇ ਆਪਣੀ ਫੇਲਿਅਰ ਨੂੰ ਲੁਕਾਉਣ ਦੇ ਲਈ ਲੋਕਤੰਤਰ ਜਿਹੜਾ ਸੀ ਉਹਨੂੰ ਜੇਲ੍ਹ ਵਿੱਚ ਪਾਤਾ, ਉਹਨੂੰ ਕਬਜ਼ਾ ਕਰ ਲਿਆ।
ਮਨ ਸਾਹਿਬ ਅੱਜ ਮਨ ਸਾਹਿਬ ਅੱਜ ਲਿਸਟ ਅੱਜ ਇੱਕ ਮਿੰਟ।
ਇਹ ਕਿਸਾਨਾਂ ਦੀ ਗੱਲ ਕੀਤੀ ਹੈ, ਕਿਸਾਨਾਂ ਦੀ ਗੱਲ ਕਿਸਾਨਾਂ ਦੀ ਕਿਸਾਨਾਂ ਦੀ ਗੱਲ ਕੀਤੀ ਹੈ, ਕਿਸਾਨ ਕਹਿ ਰਹੇ ਨੇ ਕੇਂਦਰ ਸਾਡੀ ਗੱਲ ਸੁਣੋ।
ਇੱਕ ਇੱਕ ਕਰਕੇ ਜੀ, ਇੱਕ ਇੱਕ ਕਰਕੇ। ਮੈਂ ਅੱਜ ਕਾਰਪੋਰੇਸ਼ਨ ਦੇ ਲਿਮਟਿਡ ਰਹਾਂਗਾ ਜੀ, ਕਾਰਪੋਰੇਸ਼ਨ ਓਨਲੀ, ਅੱਜ ਉਸ ਇਸ਼ੂ ਤੋਂ ਇਲਾਵਾ ਨਹੀਂ।
ਅਮਨ ਸਾਹਿਬ, ਅੱਜ ਜਿਹੜੇ ਤੁਹਾਡੇ ਡਾਊਟਸ ਨੇ, ਅੱਜ ਲਿਸਟ ਜਿਹੜੀ ਕਿ ਉਹ ਜਾਰੀ ਹੋ ਜਾਣੀ ਹੈ, ਜੇ ਤੁਹਾਡੇ ਡਾਊਟਸ ਸਹੀ ਸਾਬਤ ਹੁੰਦੇ ਨੇ, ਉਸ ਤੋਂ ਬਾਅਦ ਫਿਰ ਅਗਲਾ ਪਲਾਨ ਕੀ ਹੋਏਗਾ? ਕੀ
ਨਹੀਂ, ਅਸੀਂ will go for the legal action. ਮੈਂ ਤਾਂ ਦੱਸਿਆ, ਰਾਸ਼ਟਰਪਤੀ ਜੀ ਤੋਂ ਲੈ ਕੇ ਨੀਚੇ ਤੱਕ ਅਸੀਂ ਇਹਨਾਂ ਦੀ ਚਿੱਠੀਆਂ ਲਿਖਣਗੇ ਲਿਖਾਂਗੇ ਕਿ ਇਹਨਾਂ ਨੇ ਸੁਣਿਆ ਨਹੀਂ। ਔਰ ਮੈਨੂੰ ਤਾਂ ਥੋੜਾ ਜਿਹਾ ਚਿੰਤਾ ਹੈ, ਆਨਰੇਬਲ ਡੀਸੀ ਸਾਹਿਬਾ ਇੱਕ ਲੇਡੀ ਨੇ, ਮੈਂ ਉਹਨਾਂ ਦਾ ਸਨਮਾਨ ਕਰਨਾ, ਉਹਨਾਂ ਦਾ ਵੀ ਅੱਜ ਐਟੀਟਿਊਡ ਸੀਗਾ ਕਿ ਜੀ ਮੈਂ ਬਹੁਤ ਬਿਜ਼ੀ ਹਾਂ ਮੀਟਿੰਗ ਦੇ ਵਿੱਚ, I cannot listen to you, so please talk to Gursimran Singh. And Gursimran Singh was directed not to talk to me. So that was what that reflects, that they are all hand in gloves just to hijack the democracy as being directed by their government, Aam Aadmi Party.
ਮਲਿਕ ਸਾਹਿਬ, ਤੁਸੀਂ ਵੀ ਮੇਅਰ ਰਹੇ ਹੋ, ਕਾਫੀ ਕੌਂਸਲਰ ਤੁਹਾਡੇ ਨਾਲ ਚੱਲਦੇ ਰਹੇ ਨੇ। ਕੀ ਪੋਜੀਸ਼ਨ ਲੱਗਦੀ ਹੈ ਬੀਜੇਪੀ ਦੀ ਇਸ ਟਾਈਮ ਦੇ ਉੱਤੇ ਜਿਹੜੀ ਇਲੈਕਸ਼ਨ?
ਬੀਜੇਪੀ ਤੇ ਜਿੱਤੀ ਹੋਈ ਹੈ ਜੀ, ਕਿਉਂਕਿ ਦੇਖੋ ਆਮ ਆਦਮੀ ਪਾਰਟੀ ਫੇਲੀਅਰ, ਕਾਂਗਰਸ ਫੇਲੀਅਰ, ਕਿਉਂਕਿ ਉਹ ਉਹਨੇ ਤੇ ਆਪੋਜੀਸ਼ਨ ਦਾ ਉਹਨੂੰ ਮੈਂਡੇਟ ਦਿੱਤਾ ਸੀ ਲੋਕਾਂ ਨੇ, ਉਹਨੇ ਜੱਫੀਆਂ ਪਾ ਲਈਆਂ ਰੂਲਿੰਗ ਪਾਰਟੀ ਨਾਲ। ਅੱਜ ਕੇਜਰੀਵਾਲ ਤੇ ਰਾਹੁਲ ਗਾਂਧੀ ਜੱਫੀਆਂ ਪਾ ਪਾ ਇੰਡੀ ਗਠਬੰਧਨ ਦੀਆਂ ਫੋਟੋ, ਇਹ ਵੀ ਪਹਿਲੀ ਵਾਰੀ ਹੋਇਆ ਇਤਿਹਾਸ ਵਿੱਚ ਕਿ ਜਿਹੜੀ ਮੁੱਖ ਵਿਪਕਸ਼ੀ ਪਾਰਟੀ ਹੈ ਤੇ ਜਿਹੜੀ ਰੂਲਿੰਗ ਪਾਰਟੀ ਹੈ ਉਹ ਮੈਨੇਜ ਹੋ ਗਏ ਨਾ ਜੀ ਆਪਸ ਵਿੱਚ ਭ੍ਰਸ਼ਟਾਚਾਰ ਕਰਨ ਤੇ ਸਮਝੌਤਾ ਹੋ ਗਿਆ ਕਿ ਆਓ ਇਕੱਠੇ ਹੋ ਗਏ ਲੋਕਾਂ ਨੂੰ ਕੁੱਟੀਏ ਵੀ, ਆਮ ਆਦਮੀ ਪਾਰਟੀ ਤੇ ਕਾਂਗਰਸ ਤੇ ਲੋਕਾਂ ਨੂੰ ਲੁੱਟੀਏ ਵੀ।
ਪੰਜਾਬ 'ਚ ਇਹ ਗਠਬੰਧਨ ਨਹੀਂ ਹੈ ਨਾ ਸਰ?
ਮੈਂ ਕਿਹਾ ਜੀ ਕਿੱਥੇ ਨਹੀਂ ਹੈ, ਇਹ ਤੇ ਲੋਕਾਂ ਦਾ ਆਈ ਵਾਚ ਹੈ ਕਿ ਦਿੱਲੀ 'ਚ ਜੱਫੀਆਂ ਪਾਉਂਦੇ ਨੇ, ਪੰਜਾਬ ਵਿੱਚ ਸ਼ੋਅ ਕਰਦੇ ਨੇ ਨਹੀਂ ਹੈ, ਤੇ ਫਿਰ ਦਿੱਲੀ ਦਾ ਤੋੜਨ ਨਾ। ਅੱਜ ਇਹਨਾਂ ਨੂੰ ਕਹੋ ਇੰਡੀ ਗਠਬੰਧਨ ਚੋਂ ਬਾਹਰ ਆਉਣ, ਕਿਉਂ ਨਹੀਂ ਆਉਂਦੇ?
Corporation election ਲੈ
They are just eye washing the people of Punjab. People of Punjab know, they know everything ਕਿ ਇਹ ਕਿੱਦਾਂ ਹੈਂਡ ਇਨ ਗਲਵਜ਼ ਨੇ। ਇਹ ਰਲ ਮਿਲ ਕੇ ਰਾਤ ਨੂੰ ਮੀਟਿੰਗਾਂ ਕਰਦੇ ਨੇ, ਇਹ ਰਲ ਮਿਲ ਕੇ ਕੋਈ ਦੋਨੋਂ ਹੀ ਪਾਰਟੀਆਂ ਹਾਰਨ ਤੇ ਆਈਆਂ ਹੋਈਆਂ ਔਰ ਦੋਨੋਂ ਇੱਕ ਦੂਜੇ ਡੁੱਬਦੀਆਂ ਪਈਆਂ। ਉਹਦਾ ਹੱਥ ਫੜ ਕੇ ਡੁੱਬਣ ਤੋਂ ਬਚਣਾ ਚਾਹੁੰਦੀ ਹੈ, ਉਹਦਾ ਹੱਥ ਫੜ ਕੇ। ਔਰ ਕੇਵਲ ਇੱਕ ਪਾਰਟੀ ਜਿਹਦਾ ਵੋਟ ਸ਼ੇਅਰ ਵਧਿਆ, ਜਿਹਦੀਆਂ ਸੀਟਾਂ ਵਧੀਆਂ, ਉਹ ਬੀਜੇਪੀ ਹੈ, ਜਿਹਦੇ ਤੋਂ ਅੱਜ ਡਰ ਡਰ ਰਹੇ ਨੇ ਔਰ ਉਹ ਡਰ ਦੇ ਕਾਰਨ ਜਿਹੜਾ ਹੈ ਅੱਜ ਇਲੈਕਸ਼ਨ ਜਿਹੜੇ ਨੇ ਉਹ ਧੱਕੇ ਦੇ ਨਾਲ ਕਰਵਾ ਰਹੇ ਨੇ। ਮੈਨੂੰ ਇਹ ਵੀ ਪਤਾ ਲੱਗਾ ਕੱਲ ਇਹਨਾਂ ਨੇ ਕਾਗਜ਼ ਹੀ ਫਾੜੇ ਕੈਂਡੀਡੇਟਾਂ ਦੇ ਪੰਜਾਬ ਦੇ ਵਿੱਚ। ਕੀ ਤਰੀਕਾ ਇਲੈਕਸ਼ਨ ਕਰਾਉਣ ਦਾ ਕਿ ਕੈਂਡੀਡੇਟ ਆਪਣੇ ਕਾਗਜ਼ ਲੈ ਕੇ ਆਂਦਾ, ਉਹਨੂੰ ਬਾਹਰ ਹੀ ਕੋਈ ਜਿਹੜੇ ਗੁੰਡਾ ਐਲੀਮੈਂਟ ਕਾਗਜ਼ ਫਾੜ ਦੇਣ ਉਹਦੇ? ਇਹ ਤੇ ਇੱਕ ਤਰ੍ਹਾਂ ਦਾ ਜੰਗਲ ਰਾਜ ਹੈ। ਉੱਥੇ ਦੇਖੋ ਯੋਗੀ ਜੀ ਜਿਨ੍ਹਾਂ ਨੇ ਕ੍ਰਿਮੀਨਲ ਖਤਮ ਕਰਤੇ, ਇੱਥੇ ਜਿਹੜੇ ਹੈ ਐਨਕਰੇਜਮੈਂਟ ਮਿਲ ਰਹੀ ਹੈ ਕ੍ਰਿਮੀਨਲਸ ਨੂੰ।
ਪੰਜਾਬ 'ਚ ਤਾਂ ਨਹੀਂ ਆ ਗਏ ਕਿਤੇ ਜੀ?
ਮੈਨੂੰ ਤਾਂ ਲੱਗਦਾ ਹੈ ਜੀ ਕਿ ਉਹਨਾਂ ਨੂੰ ਸ਼ੈਲਟਰ ਮਿਲ ਗਿਆ ਕੋਈ ਕਾਂਗਰਸ ਨੇ।
ਯੂਪੀ ਛੱਡ ਕੇ ਪੰਜਾਬ 'ਚ ਆ ਗਏ।
ਤੁਹਾਨੂੰ ਯਾਦ ਹੈ ਉਹ ਅੰਸਾਰੀ ਨੂੰ ਇੱਥੇ ਸ਼ੈਲਟਰ ਦੇ ਦਿੱਤਾ ਸੀ, ਵੀਆਈਪੀ ਬਣਾ ਲਿਆ ਸੀ ਮੁਖਤਾਰ ਅੰਸਾਰੀ ਨੂੰ, ਔਰ ਬਾਅਦ ਹੀ ਹਾਈ ਕੋਰਟਾਂ ਨੇ ਹੀ ਵਾਪਸ ਉਹਨੂੰ ਯੂਪੀ ਭੇਜਿਆ ਸੀ ਟ੍ਰਾਇਲ ਲਈ। ਇਹ ਨੂੰ ਬਚਾ ਕੇ ਲਾਏ ਸੀ ਕਾਂਗਰਸੀ ਇੱਥੇ।
ਲੇਕਿਨ ਮਲਿਕ ਸਾਹਿਬ, ਦਿੱਲੀ ਦੇ ਵਿੱਚ ਜਿਸ ਤਰ੍ਹਾਂ ਬੰਬ
ਮਕਸਦ ਜਿੱਦਾਂ
Let me listen.
ਨੂੰ ਬੰਬ ਨਾਲ ਉਡਾਉਣ ਦੀ ਧਮਕੀਆਂ ਮਿਲੀਆਂ ਸਕੂਲ ਨੂੰ ਦਿੱਲੀ ਦੇ ਵਿੱਚ, ਕਿਸ ਤਰ੍ਹਾਂ ਦੇ ਦਿੱਲੀ ਦਾ ਲਾਅ ਐਂਡ ਆਰਡਰ ਕਿੱਦਾਂ ਹੈ?
ਨਹੀਂ, ਮੇਰਾ ਇਹ ਇੱਕ ਕਾਰਨ ਹੈ ਜੀ ਕਿ ਇਹਦੇ ਵਿੱਚ ਦਾਲ ਵਿੱਚ ਕਾਲਾ ਹੈ, ਹਾਰ ਦੇਖ ਕੇ ਆਮ ਆਦਮੀ ਪਾਰਟੀ ਸ਼ੜਯੰਤਰ ਕਰ ਰਹੀ ਹੈ।
ਤੇ ਜਿਹੜੇ ਪੰਜਾਬ ਹਾਂਜੀ ਜੀ ਪੰਜਾਬ
ਅੱਜ ਇਲੈਕਸ਼ਨ ਤੇ ਆਈ ਹੈ ਜੀ ਇਹਦੇ ਤੇ ਕਿ ਇਹ ਇਹਦੇ ਬਾਰੇ ਮੈਂ ਅੱਜ ਤੁਹਾਡੇ ਥਰੂ ਚਾਹੁੰਦਾ ਕਿ ਲੋਕਤੰਤਰ ਦੇ ਤੁਸੀਂ ਚੌਥੇ ਸਤੰਭ ਹੋ। ਇਹ ਜੋ ਧੱਕੇਸ਼ਾਹੀ ਚੱਲ ਰਹੀ ਹੈ, ਜੋ ਲੋਕਤੰਤਰ ਦੀ ਹੱਤਿਆ ਹੋ ਰਹੀ ਹੈ, ਇਹਦੇ ਤੇ ਪ੍ਰੈਸ ਵੀ ਸਾਨੂੰ ਕੋਆਪਰੇਟ ਕਰੇ ਔਰ ਇਹਨਾਂ ਨੂੰ ਐਕਸਪੋਜ਼ ਕਰੇ ਲੋਕਾਂ ਦੇ ਸਾਹਮਣੇ ਕਿ ਕਿੱਦਾਂ ਇਹ ਲੋਕਤੰਤਰ ਦੀ ਹੱਤਿਆ ਕਰ ਰਹੇ ਨੇ। ਔਰ ਖਾਸ ਕਰ ਖੁਸ਼ਦਿਲ ਜੀ, ਜਿਹੜੇ ਕਿ ਅੱਜ ਇਲੈਕਟੋਰਲ ਆਫੀਸਰ ਨੇ ਔਨ ਰਿਕਾਰਡ ਉਹਨਾਂ ਨੇ ਕਿਹਾ ਕਿ ਜੀ ਮੈਂ ਕਲੀਅਰ ਨਹੀਂ ਕਰਨੀ, ਮੈਂ ਤੇ ਲਿਸਟ ਲਾਉਂਗਾ। ਫਿਰ ਕਾਹਦੀ ਸਕਰੂਟਨੀ ਹੈ? ਮਤਲਬ ਸਕਰੂਟਨੀ ਜਦੋਂ ਸਭ ਦੀ ਹੋ ਰਹੀ, ਉਹ ਚਲੇ ਗਏ ਘਰਾਂ ਨੂੰ, ਤੇ ਫਿਰ ਤੇ ਡਿਕਟੇਟਰ ਬਣ ਗਏ ਖੁਸ਼ਦਿਲ ਜੀ, ਜਿਹਦਾ ਮਰਜ਼ੀ ਨਾਂ ਕੱਟ ਦੇਣ, ਜਿਹਦਾ ਮਰਜ਼ੀ ਨਾਂ ਸਹੀ ਮਾਰ ਦੇਣ।
ਇਹ ਕੋਈ ਤਰੀਕਾ ਇਲੈਕਸ਼ਨ ਕਰਾਉਣ ਦਾ? ਅਸੀਂ ਇੰਨੇ ਇਲੈਕਸ਼ਨ ਲੜੇ ਨੇ, ਖੁਸ਼ਦਿਲ ਜਦੋਂ ਪੈਦਾ ਵੀ ਨਹੀਂ ਹੋਏ ਹੋਣਗੇ ਤਦ ਦੇ ਅਸੀਂ ਇਲੈਕਸ਼ਨ ਲੜਦੇ ਪਏ ਹਾਂ। ਛੋਟਾ ਆਫੀਸਰ ਹੈ, ਯੰਗ ਆਫੀਸਰ ਹੈ, ਤੇ ਉਹ ਹੁਣ ਅੱਜ ਦੀ ਡੇਟ ਵਿੱਚ ਕੀ ਉਹਨਾਂ ਨੂੰ ਡਰ ਹੈ ਕਿ ਜਦੋਂ ਸਕਰੂਟਨੀ ਹੋ ਗਈ ਸਾਰਿਆਂ ਦਾ, ਉਹ ਕਹਿੰਦੇ ਤਿੰਨ ਵਜੇ ਦਾ ਮੈਂ ਦੇਖਣਾ ਹੈ। ਤਿੰਨ ਵਜੇ ਦੇ ਇਸ ਕਰਕੇ ਦਿੱਤਾ ਹੁੰਦਾ ਹੈ ਕਿ ਇੱਕ ਇੱਕ ਵਾਰਡ ਨੂੰ ਬੁਲਾਉਣਾ ਹੁੰਦਾ ਹੈ। ਜਦੋਂ ਸਭ ਨੇ ਕਹਿਤਾ ਆਬਜੈਕਸ਼ਨ ਕਿਸੇ ਨੂੰ ਨਹੀਂ, ਫਿਰ ਤੁਸੀਂ ਕਿਉਂ ਕਹਿੰਦੇ ਹੋ ਮੈਂ ਡਿਸ ਤਿੰਨ ਵਜੇ ਲਾਵਾਂਗਾ? ਕੀ ਤੁਸੀਂ ਡਿਕਟੇਟਰ ਹੋ? ਤੁਸੀਂ ਡੈਮੋਕ੍ਰੇਸੀ ਦੇ ਲਾਏ ਹੋਏ ਅਫਸਰ ਹੋ। ਤੁਹਾਡਾ ਫਰਜ਼ ਹੈ ਲੋਕਤੰਤਰ ਦੀ ਹੱਤਿਆ ਕਰਨਾ? ਖੁਸ਼ਦਿਲ ਜੀ, ਤੁਸੀਂ ਇਹ ਉਸ ਕਾਨੂੰਨ ਨੂੰ ਔਨ ਰਿਕਾਰਡ ਕਹਿ ਰਹੇ ਹੋ ਔਰ ਇਹ ਚੈਲੰਜ ਹੋਏਗਾ ਹਾਈ ਕੋਰਟ ਹੀ। ਸਾਡੇ ਲਾਇਰ ਬੈਠੇ ਨੇ, ਲਾਇਰ ਅੱਜ ਚੰਡੀਗੜ੍ਹ ਹੀ ਵੇਟ ਕਰ ਰਹੇ ਨੇ। Will go to court also on this uh, issue. They will have, especially Mister Khushdil Singh ji and other officers who are commending this uh, wrong procedure, they will be answerable to the honorable court, I assure.